ਨਾ ਜੇ ਹੋਰ ਵੀ ਕੋਈ ਰਹਿ ਗਿਆ ਨਾ, ਤੇ ਉਹਨੂੰ ਵੀ ਦੱਸ ਦਿਓ ਵੀ ਆਪਾਂ ਇੰਡੀਆ ਚੱਲੇ ਆਂ, ਉਹ ਵੀ ਆਪਦਾ ਸਮਾਨ ਦੇ ਜਾਵੇ। ਨਾ ਲੋਕੀ ਸਮਝਦੇ ਹੀ ਨਹੀਂ, ਆਪਾਂ ਇੰਡੀਆ ਜਹਾਜ਼ ਤੇ ਚੱਲੇ ਆਂ, ਟਰੱਕ ਤੇ ਨਹੀਂ। ਨਾਲੇ ਤੁਸੀਂ ਇਹਨਾਂ ਨੂੰ ਮਨ੍ਹਾ ਨਹੀਂ ਸੀ ਕਰ ਸਕਦੇ? ਨਾ ਜੇ ਓਵਰਵੇਟ ਦੇ ਪੈਸੇ ਹੀ ਦੇਣੇ ਆ ਤੇ ਉਹਨਾਂ ਪੈਸਿਆਂ ਨਾਲ ਬਾਲਟੀ ਕੁਰੀਅਰ ਕਰਵਾ ਦਿਓ। ਪਰ ਨਹੀਂ, ਜਨਤਾ ਨੇ ਤੇ ਸ਼ਰਮ ਹਯਾ ਅਸਲੋਂ ਹੀ ਵੇਚ ਖਾਧੀ ਆ। ਆਖੇ ਅਸੀਂ ਜੀ ਨਾ ਓਵਰਵੇਟ ਦੇ ਪੈਸੇ ਦੇ ਦਿਆਂਗੇ। ਨਾ ਜੇ ਇੰਨੇ ਹੀ ਡਾਲਰ ਡਿੱਗਦੇ ਆ ਤੇ ਆਪ ਬਾਲਟੀ ਇੰਡੀਆ ਦੇ ਆਓ ਜਾ ਕੇ।
ਜੇ ਤੁਹਾਡੀ ਜਨਾਨੀਆਂ ਦੀ ਮੰਨਣ ਲੱਗੀਏ ਨਾ, ਅਸੀਂ 2 ਦਿਨ ਨਹੀਂ ਇਹ ਮੁਲਕ 'ਚ ਕੱਢ ਸਕਦੇ। ਮਨਵੀਰ ਮੇਰੇ ਨਾਲ ਕੰਮ ਕਰਦਾ, ਦਿਨ ਰਾਤ ਅਸੀਂ ਇਕੱਠੇ ਰਹਿਣਾ ਹੁੰਦਾ। ਜੇ ਘਰੋਂ ਦੋ ਰੋਟੀਆਂ ਵੀ ਲੈ ਕੇ ਆਵੇ ਤਾਂ ਇੱਕ ਉਹਦੇ ਚੋਂ ਮੈਨੂੰ ਦਿੰਦਾ ਉਹ। ਹਬੀ ਨਬੀ ਤੋਂ 100 ਵਾਰੀ ਮੈਂ ਉਹ ਤੋਂ ਪੈਸੇ ਫੜੇ ਆ। ਉਦੋਂ ਤਾਂ ਨਹੀਂ ਤੂੰ ਕਦੇ ਕਿਹਾ ਵੀ ਮਨਵੀਰ ਤੋਂ ਪੈਸੇ ਨਾ ਫੜਿਓ। ਠੰਡੇ ਦਿਮਾਗ ਨਾਲ ਸੋਚ, ਆਪਾਂ ਵੀ ਤਾਂ ਆਪਦਾ ਸਮਾਨ ਕਿਸੇ ਦੇ ਹੱਥ ਭੇਜਿਆ ਹੀ ਹੈ ਨਾ ਇੰਡੀਆ। ਜਾਨੀ ਆ ਨਾ, ਤੂੰ ਵੀ ਫੜਾ ਕੇ ਆਉਣੀ ਹੁੰਦੀ ਸਮਾਨ। ਉਦੋਂ ਉਹਨਾਂ ਨੇ ਕੀ ਪਤਾ ਆਪਣਾ ਮਾਣ ਰੱਖਣ ਲਈ ਆਪਦਾ ਕੀ ਕੁਛ ਇੱਥੇ ਛੱਡ ਕੇ ਗਏ ਹੋਣਗੇ। ਹੁਣ ਤੂੰ ਅਰਦਾਸ ਕਰ ਕਿ ਕੋਈ ਹੋਰ ਨਾ ਆ ਜਾਏ ਸਮਾਨ ਦੇਣ।
ਕੁਝ ਨਹੀਂ ਹੋਣਾ ਮੇਰੀਆਂ ਅਰਦਾਸਾਂ ਨਾਲ। ਆਹ ਸਾਰੇ ਨਾ ਤੁਹਾਡੇ ਹੀ ਪਾਏ ਹੋਏ ਪੰਗੇ ਆ। ਖਾਧੀ ਪੀਤੀ ਚ ਯਾਰਾਂ ਅੱਗੇ ਫੁਕਰੀ ਮਾਰ ਆਏ ਹੋਵੋਗੇ ਵੀ ਸਾਲੇ ਦੇ ਵਿਆਹ ਤੇ ਚੱਲੇ ਆਂ। ਹੋਰ ਉਹਨਾਂ ਨੂੰ ਸੁਪਨਾ ਆਉਣਾ ਸੀ? ਵੇਖ ਲਿਓ, ਹੋਰ ਝੱਟ ਦੇਣੇ ਨੂੰ ਕਿਸੇ ਨੇ ਕੁੰਡਾ ਖੜਕਾਇਆ ਹੀ ਲਓ। ਖਬਰਦਾਰ, ਖਬਰਦਾਰ ਜੇ ਫੋਨ ਚੱਕਿਆ ਤੇ, ਨਹੀਂ ਤੇ ਮੈਂ ਦੱਸਿਆ ਲੜਾਈ ਹੋ ਜੂ ਆਪਣੀ।
ਅਨਨੋਨ ਨੰਬਰ ਹੈ, ਕੀ ਪਤਾ ਕਿਹਨੂੰ ਆਪਣੀ ਲੋੜ ਪੈ ਗਈ। ਜੇ ਬੱਚਿਆਂ ਦੇ ਸਕੂਲ ਤੋਂ ਹੋਇਆ ਫੇਰ? ਕੋਈ ਨਹੀਂ ਲੋੜ ਆਉਂਦਾ। ਹੈਲੋ।
ਭੁੱਲਰ ਸਾਹਿਬ, ਠੀਕ ਹੀ ਕਿਹਾ ਭੱਲਾ ਸਾਹਿਬ ਨੇ ਬਾਈ, ਸਾਡਾ ਪਟੋਲਾ ਤੇ ਸਾਤੋਂ ਹੀ ਓਹਲਾ। ਸਨੀ ਬੋਲ ਰਿਹਾ ਜਨਾਬ, ਟਾਰਨੇਟ ਤੋਂ।
ਹਾਂ ਸਨੀ।
ਪਤਾ ਲੱਗਿਆ ਤੁਸੀਂ ਇੰਡੀਆ ਜਾ ਰਹੇ ਹੋ। ਸਾਨੂੰ ਤਾਂ ਲੋਕ ਆ ਕੇ ਦੱਸ ਰਹੇ ਆ ਕਿ ਤੇਰਾ ਯਾਰ ਚੱਲਿਆ ਇੰਡੀਆ। ਲੱਖ ਲਾਹਨਤ ਆ ਇਹ ਯਾਰੀ ਤੇ।
ਆਹ ਕਿਹਦਾ ਨੰਬਰ ਹੈ ਯਾਰ?
ਆਹ ਨੰਬਰ ਅੱਜ ਹੀ ਨਵਾਂ ਲਿਆ ਮੈਂ ਘਰ ਬੈਠੇ ਲਈ, ਤੇ ਪਹਿਲੀ ਕਾਲ ਤੁਹਾਨੂੰ ਹੀ ਕੀਤੀ ਆ। ਮੈਂ ਸੋਚਿਆ ਇੰਡੀਆ ਤੁਸੀਂ ਚੋਰੀ ਚੋਰੀ ਜਾ ਰਹੇ ਹੋ, ਕਿਤੇ ਮੇਰਾ ਨੰਬਰ ਵੇਖ ਕੇ ਤੁਸੀਂ ਫੋਨ ਹੀ ਨਾ ਚੁੱਕਣ।
ਚੋਰੀ ਤਾਂ ਕਾਹਨੂੰ ਜਾਣਾ ਸੀ ਯਾਰ, ਬਸ ਅਚਾਨਕ ਹੀ ਬਣ ਗਿਆ। ਅਸੀਂ ਤਾਂ ਚੱਜ ਨਾਲ ਸ਼ਾਪਿੰਗ ਵੀ ਨਹੀਂ ਕੀਤੀ ਅਜੇ।
ਉਹ ਯਾਨੀ ਕਿ ਜਨਾਬ ਹੋਣੀ ਫਿਰ ਖਾਲੀ ਟੈਚੀ ਲੈ ਕੇ ਜਾ ਰਹੇ ਇੰਡੀਆ। ਚਲੋ, ਤੁਹਾਨੂੰ ਮੇਰੇ ਵੱਲੋਂ ਇਹੀ ਜੁਰਮਾਨਾ, ਤੁਸੀਂ ਮੇਰੇ ਘਰ ਚਾਹ ਤੇ ਆਓ ਵਿਦ ਫੈਮਿਲੀ।
ਪਰ ਯਾਰ, ਸਾਡੀ ਕੱਲ੍ਹ ਸ਼ਾਮ 4:30 ਵਜੇ ਦੀ ਫਲਾਈਟ ਆ।
ਇਸ ਤੋਂ ਵਧੀਆ ਤਾਂ ਹੋਰ ਕੋਈ ਗੱਲ ਹੋ ਹੀ ਨਹੀਂ ਸਕਦੀ। ਬਸ ਤੁਸੀਂ ਜਾਂਦੇ ਜਾਂਦੇ ਇੱਧਰ ਟਾਰਨੇਟ ਹੋ ਕੇ ਨਿਕਲ ਜਾਇਓ। ਆ ਕ੍ਰੇਗੀਬਰਨ ਤੋਂ ਟਾਰਨੇਟ ਮਸਾਂ ਹੀ 40-45 ਮਿੰਟ ਦੀ ਡਰਾਈਵ ਆ। ਸਾਲ ਹੋ ਗਿਆ ਮੈਨੂੰ ਇਸ ਘਰ 'ਚ ਮੂਵ ਹੋਇਆ, ਤੁਸੀਂ ਇੱਕ ਵਾਰ ਵੀ ਮੇਰੇ ਘਰ ਨਹੀਂ ਆਏ। ਇਸੀ ਬਹਾਨੇ ਮੇਰੇ ਯਾਰ ਦੇ ਚਰਨ ਮੇਰੇ ਘਰ ਵੀ ਪੈ ਜਾਣਗੇ, ਨਾਲੇ ਤੁਹਾਡੇ ਤੱਕ ਮੈਨੂੰ ਇੱਕ ਨਿੱਕਾ ਜਿਹਾ ਕੰਮ ਵੀ ਸੀ।
ਕੀ ਕੰਮ ਸੀ?
ਉਹ ਕੰਮ ਤਾਂ ਕੁਝ ਖਾਸ ਨਹੀਂ, ਬਸ ਇੱਕ ਨਿੱਕਾ ਜਿਹਾ ਜੂਸਰ ਮਿਕਸਰ ਭੇਜਣਾ ਸੀ ਇੰਡੀਆ।